ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਦਲ ਪੰਥ ਕਿੱਥੇ ਪਹੁੰਚਿਆ ਹੋਇਆ, ਕਿੱਥੇ ਪੜਾਅ ਲੱਗਿਆ ਹੋਇਆ, ਆਪਣੀਆਂ ਸੰਗਤਾਂ ਨੂੰ ਦੱਸ ਗਏ ਆਪਾਂ ਜੀ।
ਸਭ ਤੋਂ ਪਹਿਲਾਂ ਤਾਂ ਜੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿੰਨੀਆਂ ਵੀ ਸਾਰੇ ਵਿਸ਼ਵ ਤੇ ਜਿੰਨੇ ਵੀ ਸੇਵਾਦਾਰ ਆ ਪੰਥ ਨਾਲ ਜੁੜੇ ਹੋਏ ਆ ਜਿਹੜੇ, ਤੇ ਇਹ ਜਿਹੜਾ ਦਲ ਪੰਥ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਅੱਜ ਪ੍ਰਕਾਸ਼ ਪੁਰਬ ਆ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਇਹ ਗੱਲ ਦਾ। ਹਰ ਇੱਕ ਜਗ੍ਹਾ ਤੇ ਬਹੁਤ ਹੀ ਵੱਧ ਚੜ੍ਹ ਕੇ ਸੰਗਤਾਂ ਦੇ ਵੱਲੋਂ ਇਹ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਕਈਆਂ ਨੇ ਅੱਜ ਅਖੰਡ ਪਾਠਾਂ ਦੇ ਭੋਗ ਪਾਏ ਆ, ਕਈਆਂ ਨੇ ਅੱਜ ਪ੍ਰਕਾਸ਼ ਕਰੇ ਆ, ਕਿਸੇ ਨੇ ਸਹਿਜ ਪਾਠ ਕੀਤਾ ਕਿਸੇ ਸਥਾਨ ਤੇ। ਵੀ ਕਹਿ ਦਈਏ ਵੀ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਦਿਹਾੜਾ ਮਨਾਇਆ।
ਹਾਂ ਜੀ ਬਾਬਾ ਜੀ।
ਇਹ ਜਿਹੜਾ ਦਲ ਪੰਥ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ ਰਕਬੇ ਵਾਲੇ, ਜਥੇਦਾਰ ਬਾਬਾ ਜੱਸਾ ਸਿੰਘ ਜੀ ਰਕਬੇ ਵਾਲੇ ਘੋੜਿਆਂ ਦੇ ਜਥੇਦਾਰ, ਜਥੇਦਾਰ ਬਾਬਾ ਬਹਾਦਰ ਸਿੰਘ ਸਾਹਿਬ ਜੀ ਸ਼ਹੀਦ, ਜਥੇਦਾਰ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ, ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਬੁੱਢਾ ਦਲ, ਜੋ ਉਹਨਾਂ ਦੀ ਰਹਿਨਮਾਈ ਹੇਠ ਇਹ ਦਲ ਪੰਥ ਆ ਜਿਹੜਾ ਕੋਟਕਪੂਰਾ ਵਿਖੇ ਗੁਰਦੁਆਰਾ ਚੁੱਲ੍ਹਾ ਸਾਹਿਬ ਵਿਖੇ ਉਤਾਰਾ ਹੋਇਆ ਦਲ ਪੰਥ ਦਾ। ਤੇ ਅੱਜ ਜਿਹੜਾ ਨਗਰ ਕੀਰਤਨ ਆ, ਤੇ ਨਗਰ ਕੀਰਤਨ ਦੇ ਵਿੱਚ ਵੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਆ ਕੇ ਹਾਜ਼ਰੀਆਂ ਭਰ ਰਹੀਆਂ ਸੇਵਾ ਦੇ ਵਿੱਚ ਵੀ।
ਜੀ ਬਾਬਾ ਜੀ।
ਜਿਹੜੇ ਘੋੜੇ ਨੇ ਇਹ ਬਾਬਾ ਬਹਾਦਰ ਸਿੰਘ ਸ਼ਹੀਦ ਉਹਨਾਂ ਦੇ ਦਲ ਪੰਥ ਦੇ ਘੋੜੇ ਨੇ, ਜੋ ਹੁਣ ਘੋੜਿਆਂ ਦੀ ਜਥੇਦਾਰੀ ਤੇ ਬਾਬਾ ਸ਼ਮਸ਼ੇਰ ਸਿੰਘ ਜੀ ਨੇ ਹੁਣ ਘੋੜਿਆਂ ਦੇ ਜਥੇਦਾਰ, ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ ਜਥੇਦਾਰ ਨੇ।
ਜੀ ਬਾਬਾ ਜੀ, ਘੋੜਿਆਂ ਦੇ ਵੀ ਦਰਸ਼ਨ ਮੇਲੇ ਕਰਕੇ ਬਾਬਾ। ਹਾਂਜੀ, ਅੱਛਾ ਜੀ, ਠੀਕ ਹੈ ਜੀ। ਤੇ ਦੋਸਤਾਂ ਨੂੰ ਬਾਬਾ ਜੀ, ਸੰਗਤਾਂ ਨੂੰ ਆਪਾਂ ਘੋੜਿਆਂ ਦੇ ਵੀ ਦਰਸ਼ਨ ਕਰਾ ਦਈਏ।
ਹਾਂਜੀ ਹਾਂਜੀ, ਕਰਾਓ ਦਰਸ਼ਨ।
ਕਰਾਓ ਜੀ, ਆ ਦਰਸ਼ਨ ਕਰਾ ਦਿਓ ਕੋਈ ਨਾ।
ਬਸ
ਆ ਜੀ। ਪੜਾਦਾਰ ਪੜਾਅ ਬਾਬਾ ਜੀ ਫਿਰ ਵਿਚਰਦੇ ਰਹਿੰਦਾ ਦਲ ਪੰਥ ਨਾ ਜੀ।
ਇਹ ਦਲ ਪੰਥ ਬਾਬਾ ਜੀ ਐਂ ਚੱਕਰਵਰਤੀ ਰਹਿੰਦਾ ਸਦਾ ਇਹ, ਇਹਨਾਂ ਨੇ ਕੋਈ ਇੱਕ ਥਾਂ ਤੇ ਨਹੀਂ ਖੜਨਾ, ਜਾ ਕੇ ਘਰਾਂ 'ਚ ਨਹੀਂ ਵੜਨਾ, ਸੱਤ ਥੱਲੇ ਇਹਨਾਂ ਦਾ ਘੱਟ ਹੀ ਨਿਭਾਅ ਹੁੰਦਾ ਨਿਹੰਗ ਸਿੰਘਾਂ ਦਾ।
ਅੱਛਾ ਜੀ, ਠੀਕ ਹੈ ਜੀ।
ਜਿਹੜੇ ਨਿਹੰਗ ਸਿੰਘ ਆ ਬਾਬਾ ਜੀ, ਹੁਣ ਆਹ ਦੇਖੋ ਘੋੜਾ ਇੱਕ ਖੜਾ ਹਨਾ, ਘੋੜੇ ਵੀ ਬਾਹਰ ਹੀ ਖੜਿਆ, ਤੇ ਨਿਹੰਗ ਸਿੰਘਾਂ ਦਾ ਵੀ ਇਦਾਂ ਹੀ ਬਾਹਰ ਦੇਖੋ ਤੰਬੂ ਲੱਗੇ ਹਨਾ, ਤੰਬੂਆਂ ਦੇ ਵਿੱਚ ਹੀ ਇਹਨਾਂ ਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜਿਹੜਾ ਕਹਿ ਦਈਏ ਵੀ ਜਿਵੇਂ ਸ਼ੇਰ ਹੁੰਦਾ ਨਾ, ਸ਼ੇਰ ਜੰਗਲ 'ਚ ਹੀ ਰਹਿੰਦਾ ਵਾ, ਸ਼ੇਰ ਜਾ ਕੇ ਛੱਤਾਂ ਥੱਲੇ ਨਹੀਂ ਵੜਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ,
ਸ਼ੇਰ ਦਾ ਟਿਕਾਣਾ ਜੰਗਲ 'ਚ ਆ, ਤੇ ਖਾਲਸਾ ਵੀ ਸ਼ੇਰ ਆ, ਤੇ ਫਿਰ ਖਾਲਸੇ ਦਾ ਸ਼ੇਰ ਇਹ ਜਿਹੜਾ ਜੰਗਲ ਆ ਇਹ ਪੰਥ ਹੈ।
ਠੀਕ ਹੈ, ਠੀਕ ਹੈ।
ਇੱਥੇ ਫਿਰ ਖਾਲਸੇ ਦਾ ਪਹਿਰਾ ਵਾ ਦਲ ਪੰਥ ਦੇ ਅੰਦਰ।
ਵਾਹਿਗੁਰੂ ਜੀ। ਆਜੋ ਬਾਬਾ, ਇੱਧਰਲੀ ਸਾਈਡ ਵੀ ਘੋੜੇ ਖੜੇ ਆ ਜੀ।
ਹਾਂ, ਖੜਿਆ, ਇੱਧਰ ਵੀ ਖੜਿਆ।
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਦੋਸਤੋ, ਇੱਧਰ ਵੀ ਘੋੜਿਆਂ ਦੇ ਦਰਸ਼ਨ ਮੇਲੇ ਕਰਾਉਣੇ ਆਂਗੇ।
ਇਹ ਜਿਹੜਾ ਬਾਬਾ ਜੀ ਜਿਹੜਾ ਸਿੰਘਾਂ ਦਾ ਪਹਿਰਾ ਬਣਾ, ਇਹ ਚੱਕਰਵਰਤੀ ਹੈ ਸਦਾ।
ਅੱਛਾ ਜੀ।
ਹਾਂ, ਇਹ ਸਦਾ ਚੱਕਰਵਰਤੀ ਆ ਘੋੜੇ ਵੀ ਦੋ ਦਿਨ ਤਿੰਨ ਦਿਨ।
ਬਾਬਾ ਜੀ ਆਜੋ, ਆਪਾਂ ਉੱਪਰ ਦੀ ਉਧਰਲੇ ਪਾਸੇ ਆਉਂਦੀ ਕੈਮਰਾ ਮਾਰਦੇ ਨਾਲ ਤਾਂ ਧੁੱਪ ਪਊਗੀ,
ਹਾਂ ਹਾਂਜੀ, ਆ ਜਾਓ।
ਇੱਥੋਂ ਦੀ ਹੋ ਜਾਂਦੀ ਹੈ।
ਅਸੀਂ ਹਰ ਕਿਤੇ ਬਾਬਾ ਜੀ ਜਾ ਕੇ ਕਹਿ ਦਈਏ, ਜਿਵੇਂ ਹੁਣ ਗੁਰਪੁਰਬ ਆਇਆ ਸੁਲਤਾਨਪੁਰ ਦੀ ਧਰਤੀ ਤੇ ਮਨਾਇਆ ਪੰਥ ਨੇ, ਅੱਗੇ ਸਭਾ ਆ ਜਾਣੀ ਹੈ ਸਾਹਿਬਜ਼ਾਦਿਆਂ ਦੀ, ਸ਼ਹੀਦੀ ਦਿਹਾੜੇ ਆ ਜਾਣੇ, ਫਤਿਹਗੜ੍ਹ ਸਾਹਿਬ ਜਿਹੜਾ ਉਦੋਂ ਜੋੜ ਮੇਲੇ ਮਨਾਏ ਜਾਣਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ,
ਅਸੀਂ ਕਹਦੇ ਵੀ ਸਾਰਾ ਹੀ ਨਾ ਬਾਰਾਂ ਮਹੀਨੇ ਤੀਹ ਦਿਨ ਚੱਕਰਵਰਤੀ ਪਹਿਰਾ ਹੀ ਹੈ ਨਾ ਸਿੰਘਾਂ ਦਾ।
ਜੀ ਬਾਬਾ ਜੀ। ਬਾਬਾ ਜੀ ਘੋੜੇ ਬਹੁਤ ਸੁੰਦਰ ਆ ਜੀ।
ਹਾਂਜੀ, ਘੋੜੇ ਫਿਰ ਬਾਬਾ ਜੀ ਆਏ ਆ, ਫੌਜਾਂ ਸੇਵਾ ਕਰਦੀਆਂ ਤਨੋਂ ਮਨੋਂ।
ਜੀ।
ਹਾਂ, ਆ ਜਾਓ, ਇੱਧਰ ਵੀ ਖੜੇ ਆ ਘੋੜੇ।
ਚਲੋ ਬਾਬਾ ਜੀ ਇੱਧਰ ਹੀ ਦਿਖਾ ਦਿੰਦੇ ਜੀ। ਲਓ ਦੋਸਤੋ ਦੇਖੋ ਤੁਸੀਂ, ਬੜੇ ਚੜ੍ਹਦੀ ਕਲਾ ਵਾਲੇ ਘੋੜੇ ਹੈਗੇ ਨਿਹੰਗ ਸਿੰਘ ਫੌਜਾਂ ਦੇ।
ਆਹ ਘੋੜਾ ਮੁੰਦਰ ਘੋੜਾ ਇਹਦਾ ਨਾਂ ਜੀ, ਮੁੰਦਰ ਹੈ ਇਹਦਾ ਨਾਂ, ਮੁੰਦਰ ਹੈ ਜੀ।
ਮੁੰਦਰਾ ਜੀ ਇਹਦਾ ਨਾਮ? ਠੀਕ ਹੈ ਜੀ,
ਬਹੁਤ ਤੇਜ਼ ਭੱਜਦਾ ਇਹ ਘੋੜਾ, ਐਡਾ ਜੰਗੀ ਆ।
ਠੀਕ ਹੈ ਜੀ, ਠੀਕ ਹੈ।
ਆ ਇੱਧਰ ਆ ਜਾਓ।
ਲਓ ਦੋਸਤੋ ਕੱਲੇ ਕੱਲੇ ਤੁਹਾਨੂੰ ਘੋੜੇ ਦੇ ਵੀ ਨਾਲ ਦਰਸ਼ਨ ਕਰਾਉਂਦੇ ਆ।
ਬਹੁਤਾ ਨਹੀਂ ਤਾਂ ਕਹਿ ਦਈਏ ਵੀ ਪੰਜਾਹ ਪਚਵੰਜਾ ਘੋੜੇ ਹੈਗੇ ਆ।
ਠੀਕ ਹੈ ਜੀ, ਠੀਕ ਹੈ,
ਇਹ ਖਾਲਸੇ ਦਾ ਪਹਿਰਾ ਤਾਂ ਚੱਕਰਵਰਤੀ ਆ ਜੀ, ਇਹਨਾਂ ਨੇ ਬਾਰਾਂ ਮਹੀਨੇ ਤੀਹ ਦਿਨ ਚੱਕਰਵਰਤੀ ਰਹਿਣਾ ਪੰਥ ਨੇ।
ਠੀਕ ਹੈ ਜੀ।
ਹਾਂਜੀ, ਇਹ ਕਿਸੇ ਦੇ ਅਧੀਨ ਨੀ ਗਾ, ਇਹ ਪਾਤਸ਼ਾਹੀਆਂ ਮਹਾਰਾਜ ਨੇ ਕੱਲੇ ਕੱਲੇ ਸਿੰਘ ਨੂੰ ਦਿੱਤੀਆਂ।
ਸਹੀ ਹੈ ਜੀ, ਸਹੀ ਹੈ ਬਾਬਾ ਜੀ।
ਤੰਬੂਆਂ ਦੇ ਵਿੱਚ ਰਹਿਣਾ, ਦੇਗ ਪਾਣੀ ਲਾਉਣਾ, ਚੜ੍ਹਦੀ ਕਲਾ 'ਚ ਰਹਿਣਾ, ਮਰਿਆਦਾ ਨਾਲ ਰਹਿਣਾ, ਲੋਹ ਲੰਗਰਾਂ ਦੀ ਸੇਵਾ ਕਰਨੀ ਆ, ਵਿਵੇਕ ਦੇ ਪਹਿਰੇ ਨਾਲ ਦਰਬਾਰਾਂ ਦਾ ਪਹਿਰਾ ਕਰਨਾ ਵਾ, ਹਨਾ, ਬਾਣੀ ਦਾ ਪਹਿਰਾ ਕਰਨਾ, ਕੋਈ ਮਾੜੀਆਂ ਮੋਟੀਆਂ ਖੇਡਾਂ ਨਹੀਂ।
ਜੀ
ਹੁਣ ਬੜੇ ਲੋਕ ਤਾਂ ਜਿਹੜਾ ਕਿਹੜਾ ਉੱਠ ਕੇ ਨਿਹੰਗ ਸਿੰਘਾਂ ਬਾਰੇ ਬੋਲੀ ਜਾਂਦਾ ਅੱਜ ਕੱਲ੍ਹ।
ਸਹੀ ਗੱਲ ਆ ਵਾ,
ਆ ਜਾਓ ਉਧਰ ਵੀ ਆਪਾਂ ਘੋੜਾ ਦਿਖਾ ਦਈਏ।
ਸਹੀ ਹੈ ਜੀ। ਦੇਖੋ ਦੋਸਤੋ ਮਾਰਵਾੜੀ ਘੋੜਾ ਗਾ, ਬਹੁਤ ਹੀ ਚੰਗਾ।
ਤੇ ਇੱਕ ਨਿਹੰਗ ਸਿੰਘਾਂ ਦੀ ਮਰਿਆਦਾ ਪੁਰਾਤਨ, ਜਿਹੜਾ ਸਵਾਰ ਆ ਜਿਹਦੇ ਪਹਿਰੇ 'ਚ ਘੋੜਾ, ਉਹਨੇ ਆਸਣ ਵੀ ਘੋੜੇ ਦੇ ਕੋਲੇ ਹੀ ਰੱਖਣਾ ਸਿੰਘ ਨੇ, ਜਿੱਥੇ ਮਰਜ਼ੀ ਹੋਵੇ ਆਸਣ।
ਠੀਕ ਹੈ ਜੀ, ਠੀਕ ਠੀਕ ਹੈ।
ਹੁਣ ਇਹੋ ਜਿਹਾ ਹਰੇਕ ਬੰਦਾ ਥੋੜ੍ਹੀ ਪੈ ਸਕਦਾ ਵਾ ਕਿਤੇ ਖੁੱਲ੍ਹੇ 'ਚ।
ਸਹੀ ਗੱਲ ਹੈ ਜੀ, ਸਹੀ ਹੈ, ਸਹੀ ਗੱਲ ਹੈ ਜੀ, ਬਿਲਕੁਲ ਜੀ। ਖਾਲਸਾ ਹੀ ਕਹਿੰਦੇ ਤਾਂ ਹੈ ਵੀ ਖਾਲਸਾ ਲਾਉਂਦਾ ਜੰਗਲ 'ਚ ਮੰਗਲ।
ਹਾਂ ਹਾਂ, ਜਿਹੜੇ ਹੁਣ ਲੋਕ ਜਿਹੜਾ ਕਿਹੜਾ ਉੱਠ ਕੇ ਜਿਹੜਾ ਨਿਹੰਗ ਸਿੰਘਾਂ ਨੂੰ ਬੋਲਦਾ ਨਾ, ਸਾਡੀ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਆਓ ਦਸ ਕੁ ਦਿਨ ਲਾ ਕੇ ਦੇਖੋ ਇੱਥੇ ਮਾੜਾ ਜਿਹਾ, ਕੋਈ ਜਿਹੜਾ ਕੋਈ ਵਹਿਮ ਭਰਮ ਹੋਇਆ ਸਭ ਨਿਕਲ ਜਾਣਾ ਉਹ।
ਹਾਂਜੀ ਸਹੀ ਹੈ ਜੀ, ਸਹੀ ਹੈ
ਇੱਥੇ ਆ ਕੇ ਪਤਾ ਲੱਗਦਾ ਕਿਹੜੇ ਭਾਅ ਵਿਕਦੀ ਆ, ਘਰੇ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ।
ਜੀ ਬਾਬਾ ਜੀ। ਖਾਲਸੇ ਦੀ ਤਪੱਸਿਆ ਹੀ ਬਹੁਤ ਆ ਬਾਬਾ ਜੀ ਹੈ।
ਬਾਬਾ ਜੀ ਖਾਲਸਾ ਖਾਲਸਾ ਖਾਲਸੇ ਦਾ ਕੰਮ ਹੀ ਜਪ ਤਪ ਕਰਨਾ।
ਸਹੀ ਹੈ ਜੀ।
ਬੋਲਿਆ ਕਰਨ ਨੂੰ।
ਆਹ ਦੇਖੋ ਬਾਬਾ ਜੀ, ਇੱਥੇ ਵੀ ਕੁਛ ਘੋੜੇ, ਕੁਛ ਪਰਲੀ ਸਾਈਡ ਵੀ ਖੜੇ ਆ ਘੋੜੇ।
ਹਾਂਜੀ।
ਉਧਰ ਘੋੜੇ ਕਹਿ ਦਈਏ ਪੰਜਾਹ ਪਚਵੰਜਾ ਸੱਠ ਘੋੜੇ ਹੈਗੇ ਆ ਜੀ ਆਰਾਮ ਨਾਲ।
ਜੀ ਬਾਬਾ ਜੀ।
ਇਹ ਕਹਿ ਦਈਏ ਵੀ ਜਿਹੜਾ ਜਿਹੜਾ ਕਿਹੜਾ ਉੱਠ ਕੇ ਸਿੰਘਾਂ ਦੇ ਬਾਰੇ ਬੋਲਣ ਲੱਗ ਜਾਂਦਾ ਜੀ। ਆ ਪਿੱਛੇ ਜੇ ਹੁਣ ਕਹਿ ਦਈਏ ਵੀ ਕੋਈ ਵੀ ਵਚਨ ਆਪਣੇ ਤੋਂ ਨਿਕਲਿਆ ਸੀ, ਉਹ ਵਚਨ ਆਪਣੇ ਤੋਂ ਇਦਾਂ ਨਿਕਲ ਗਿਆ ਵੀ ਰਗੜੇ 'ਚ ਜਿਹੜੇ ਆਪਾਂ ਰਸਤ ਬਸਤ ਲਾਉਂਦੇ ਆ ਵੀ ਸੌ ਦੇ ਕਿਲੋ ਬਦਾਮ।
ਹਾਂਜੀ ਜੀ ਬਾਬਾ।
ਉਹਦੇ ਤੇ ਲੋਕਾਂ ਨੇ ਕਹਿ ਦਈਏ ਵੀ ਜ਼ਮੀਰ ਵਿਖਾਉਣ ਦੀ ਕੋਈ ਕਸਰ ਨਹੀਂ ਛੱਡੀ। ਕਈਆਂ ਨੇ ਤਾਂ ਆਪਣਾ ਸਿੰਘਾਂ ਦਾ ਜਿਨ੍ਹਾਂ ਨੂੰ ਗਿਆਨ ਹੈ ਇਹ ਚੀਜ਼ ਬਾਰੇ, ਉਹਨਾਂ ਨੇ ਪੱਖ ਵੀ ਕੀਤਾ।
ਜੀ ਬਾਬਾ।
ਤੇ ਜਿਹੜੇ ਬੰਦੇ ਮਨਮੁਖ ਆ, ਜਿਨ੍ਹਾਂ ਨੂੰ ਕੋਈ ਕੋਈ ਸੂਝ ਨਹੀਂ, ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ, ਹਨਾ, ਉਹ ਬੰਦਿਆਂ ਨੇ ਬਹੁਤ ਮੰਦੀ ਸ਼ਬਦਾਵਲੀ ਵਰਤੀ ਉਹਦੇ 'ਚ, ਹਨਾ।
ਜੀ ਬਾਬਾ। ਜੀ
ਪਰ ਜੇ ਕਹਿ ਦਈਏ ਵੀ ਇੰਨੀ ਕੁ ਸਿੰਘਾਂ ਦੀ ਜ਼ਰੂਰਤ ਆ, ਸੌ ਦੇ ਕਿਲੋ ਲੈਣ ਲਈ ਵੀ ਰੱਖਦੇ ਆ ਜ਼ਰੂਰਤ ਇਹ।
ਜੀ ਬਾਬਾ ਜੀ, ਇਹ ਫਿਰ ਐਂ ਜਿਵੇਂ ਇੱਕ ਇੱਕ ਸਿੰਘ ਕੋਲੇ ਕਿੰਨੇ ਕੁ ਘੋੜੇ ਹੋ ਜਾਂਦੇ ਆ ਦਲ ਪੰਥ 'ਚ?
ਇੱਕ ਸਿੰਘ ਜੀ ਹੁਣ ਜਿਵੇਂ ਕਹਿ ਦਈਏ ਜਿਹੜਾ ਦਰਬਾਰ ਵਾਲਾ ਸਿੰਘ ਆ, ਇਹ ਪੁਰਾਣੀ ਮਰਿਆਦਾ, ਜਿਹੜਾ ਦਰਬਾਰ ਵਾਲਾ ਸਿੰਘ ਆ ਉਹਦੇ ਕੋਲ ਘੋੜਾ ਹੋਊਗਾ ਇੱਕ, ਜੇ ਹੋਊਗਾ ਤਾਂ।
ਹਾਂਜੀ, ਠੀਕ ਹੈ।
ਵੀ ਉਹਨੂੰ ਪੱਠਾ ਤਥਾ ਕੋਈ ਹੋਰ ਫੌਜ ਲਿਆ ਕੇ ਵੀ ਪਹਿਰਾ ਕਰ ਦਿੰਦੀ ਆ, ਹੋਰ ਫੌਜ ਸੇਵਾ ਕਰੀ ਜਾਂਦੀ ਆ।
ਹਾਂਜੀ।
ਤੇ ਜਿਹੜੇ ਫਿਰ ਘੋੜ ਘੋੜਿਆਂ ਵਾਲੇ ਸਿੰਘ ਆ, ਕਿਸੇ ਕੋਲ ਦੋ, ਕਿਸੇ ਕੋਲ ਤਿੰਨ, ਕਿਸੇ ਕੋਲ ਇੱਕ, ਐਂ ਫੌਜਾਂ ਦੇ ਹਿਸਾਬ ਨਾਲ। ਫਿਰ ਜਦੋਂ ਫੌਜ ਘਟ ਜੇ ਦੋ ਦੋ ਵੀ ਕਰਨੇ ਪੈ ਜਾਂਦੇ ਆ।
ਬਾਬਾ ਜੀ, ਦੇਖਿਆ ਜਿੰਨਾ ਕਾ ਦਲ ਪੰਥ 'ਚ, ਛੋਟੇ ਛੋਟੇ ਸਿੰਘ ਵੀ ਹੁੰਦੇ ਆ ਤੇ ਪਰ ਉਹਨਾਂ ਕੋਲੇ ਅੜਬ ਅੜਬ ਘੋੜੇ ਹੁੰਦੇ ਆਗੇ।
ਹਾਂਜੀ, ਬਾਬਾ ਜੀ ਫੋਨ ਫੌਜ ਆ ਜਿਹੜੀ ਜੰਗੀ ਫੌਜ ਆ, ਇਹ ਫੌਜ ਜੰਗੀ ਆ ਬਾਬਾ ਜੀ, ਐਵੇਂ ਥੋੜੋ ਇੰਨੇ ਦਲੇਰ ਨਿਹੰਗ ਸਿੰਘ ਇਹ। ਇਹ ਘੋੜਿਆਂ ਨੇ ਪਹਿਲਾਂ ਜੰਗ ਕਰ ਕਰਕੇ ਦਲੇਰ ਹੋ ਜਾਂਦੇ ਆ।
ਹਾਂਜੀ।
ਪਹਿਰਾ ਹੀ ਖਾਲਸੇ ਦਾ ਉਹ ਆ ਬਾਬਾ ਜੀ।
ਜੀ ਬਾਬਾ ਜੀ, ਖਾਲਸਾ ਹੀ ਆ ਨਾ ਜੀ, ਜਿਵੇਂ ਕਹਿੰਦੇ
ਜੇ ਦੇਖਿਆ ਜਾਵੇ ਨਾ ਜੀ ਸਿੰਘਾਂ ਦਾ, ਉਹ ਜਿਹੜੇ ਕਹਿੰਦੇ ਵੀ ਨਿਹੰਗ ਸਿੰਘ ਆਏ ਆ ਜਿਉਂ ਆ ਫਲਾਨਾ, ਕੋਈ ਕਹਿੰਦਾ ਫਲਾਨਾ ਜੀ, ਕੋਈ ਕਹਿੰਦਾ ਧਮਕਾ ਜੀ ਨਿਹੰਗ ਸਿੰਘ, ਤਾਂ ਇਹਦਾ ਵੀ ਕਹੀਦਾ ਐਂ ਵੀ ਕਹਿੰਦੇ ਵੀ ਇਹ ਵੀ ਵਿਹਲੇ ਤੁਰੇ ਫਿਰਦੇ ਆ।
ਜੀ ਬਾਬਾ।
ਐਦਾਂ ਦੀ ਸ਼ਬਦਾਵਲੀ ਵੀ ਵਰਤਦੇ ਆ ਬੰਦੇ।
ਜੀ ਬਾਬਾ।
ਇੱਧਰ ਦੀ ਆਇਓ।
ਠੀਕ ਆ ਜੀ।
ਮਾਰਦੀ ਮੈਨੂੰ। ਹੁਣ ਜਿਹੜੇ ਬਾਬਾ ਜੀ ਕਹਿ ਦਈਏ ਨਿਹੰਗ ਸਿੰਘਾਂ ਨੂੰ ਚੰਗਾ ਮਾੜਾ ਬੋਲਦੇ ਆ, ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਜੇ ਉਹਨਾਂ ਬੰਦਿਆਂ ਨੂੰ ਨਿਹੰਗ ਸਿੰਘਾਂ ਦੀ ਮਰਿਆਦਾ ਦੇ ਬਾਰੇ ਦੱਸਿਆ ਜਾਵੇ ਨਾ, ਤੇ ਜੇ ਉਹ ਜੇ ਉਹਨਾਂ ਉਹਨਾਂ ਬੰਦਿਆਂ ਨੂੰ ਪੁੱਛਿਆ ਜਾਵੇ ਵੀ ਦਾਤਨ ਦਾ ਸ਼ਲੋਕ ਕੀ ਹੁੰਦਾ, ਤੇ ਉਹਨਾਂ ਨੂੰ ਕੋਈ ਜਵਾਬ ਨਹੀਂ ਆਉਣਾ।
ਹਾਂਜੀ, ਅੱਛਾ ਜੀ,
ਕਿਉਂ ਦਾਤਨ ਉਹ ਕਰਦੇ ਨਹੀਂ, ਕਰਦੇ ਹੀ ਬੁਰਸ਼ ਆ ਉਹ।
ਅੱਛਾ ਜੀ, ਦਾਤਨ ਦਾ ਵੀ ਸ਼ਲੋਕ ਹੁੰਦਾ?
ਦਾਤਨ ਦਾ ਵੀ ਸ਼ਲੋਕ ਆ ਬਾਬਾ ਜੀ।
ਠੀਕ ਹੈ ਜੀ।
ਪੰਜਾਂ ਨੇ ਵੱਢੀ, ਦਸਾਂ ਨੇ ਸਵਾਰੀ, ਬੱਤੀਆਂ ਦੀ ਨਾਰ ਕਾਜੀ ਰੱਖੀ, ਧੀ ਬਣਾ ਕੇ ਸਿੰਘਾਂ ਦਿੱਤੀ ਪਾੜ।
ਪੰਡਤਾਂ ਦਾ ਹਰਿਦੁਆਰ, ਮੁਸਲਮਾਨਾਂ ਦਾ ਮੱਕਾ, ਸਿੱਖਾਂ ਦਾ ਸੱਚਖੰਡ ਸ੍ਰੀ ਹਜੂਰ ਸਾਹਿਬ, ਨਿੰਦਕ ਨੂੰ ਧੱਕਾ, ਜੋੜਾਂ ਪਾੜੇ ਦਾਤਨ ਮੁਸਲਮਾਨ ਪੱਕਾ। ਤੇ ਇੱਕ ਨਿਹੰਗ ਸਿੰਘਾਂ ਦੀ ਮਰਿਆਦਾ ਇਹ ਵੀ ਆ ਨਾਲ ਨਾਲ, ਜਿਹੜਾ ਸ਼ਲੋਕ ਪੜ੍ਹਨਾ ਦਾਤਨ ਦਾ ਉਹਦਾ ਪੜ੍ਹਨਾ ਹੀ ਪੜ੍ਹਨਾ, ਦਾਤਨ ਪਾੜ ਕੇ ਸੁੱਟਣੀ ਆ।
ਠੀਕ ਹੈ ਜੀ। ਜਦੋਂ ਵੀ ਦਾਤਨ ਕਰ ਲਈ ਉਦੋਂ ਬਾਅਦ ਪਾੜ ਕੇ ਸੁੱਟਣੀ ਹੈ।
ਜਿਹੜੇ ਹਾਂ ਹਾਂਜੀ ਹਾਂ, ਜਿਹੜੇ ਕਾਜੀ ਨੇ ਉਹ ਧੀ ਬਣਾ ਕੇ ਰੱਖਦੇ ਆ।
ਠੀਕ ਹੈ ਜੀ।
ਇੱਕ ਨੇ ਕਰ ਲਈ ਉੱਥੇ ਰੱਖਦੇ, ਦੂਜਾ ਆ ਗਿਆ ਉਹਨੇ ਕਰ ਲਿਆ ਬੁਰਸ਼ ਉੱਥੇ ਰੱਖਦਾ, ਤੀਜਾ ਆ ਗਿਆ ਉਹਨੇ ਕਰ ਲਿਆ ਬੁਰਸ਼ ਉੱਥੇ ਰੱਖਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਸਿੰਘਾਂ ਦਾ ਪਹਿਰਾ ਬਾਬਾ ਜੀ, ਇਹ ਜਦੋਂ ਸਿੰਘਾਂ ਨੇ ਦਾਤਨ ਕਰ ਲਈ ਪਾੜ ਕੇ ਸਿੱਟਣੀ ਤੇ ਸ਼ਲੋਕ ਪੜ੍ਹਨਾ।
ਅੱਛਾ ਜੀ। ਠੀਕ ਹੈ ਜੀ।
ਫਿਰ ਕਹਿ ਦਈਏ ਵੀ ਦਮਾਲੇ ਦਾ ਵੀ ਸ਼ਲੋਕ ਆ, ਤੇ ਦਮਾਲਾ ਚੜਾਉਣਾ ਆਪਾਂ, ਇਹਦਾ ਵੀ ਸ਼ਲੋਕ ਆ।
ਠੀਕ ਹੈ। ਹਾਂਜੀ, ਇਹਦਾ ਵੀ ਸ਼ਲੋਕ ਹੈ ਜੀ।
ਹਾਂ,
ਠੀਕ ਹੈ ਜੀ।
ਪ੍ਰਸ਼ਾਦੇ ਦਾ ਵੀ ਸ਼ਲੋਕ ਆ।
ਅੱਛਾ ਜੀ।
ਕਹਿ ਦਈਏ ਮਹਾਰਾਜ ਨੇ ਤਾਂ ਆਖਿਆ ਸਿੰਘਾਂ ਨੂੰ ਵੀ ਕੋਈ ਵੀ ਕੰਮ ਕਰਨਾ, ਕੋਈ ਵੀ ਕੰਮ ਕਰਨ ਤੋਂ ਪਹਿਲਾਂ ਅਰਦਾਸ ਕਰਨੀ ਆ ਮਹਾਰਾਜ ਮੂਹਰੇ, ਕੁਛ ਕਰਨਾ ਭਲਾ ਅਰਦਾਸ ਬੇਨਤੀ ਕਰਨੀ ਆ ਪਹਿਲਾਂ,
ਜੀ ਬਾਬਾ ਜੀ। ਠੀਕ ਹੈ ਜੀ। ਕੋਈ ਵੀ ਕਾਰਜ ਵਿੱਢਣਾ ਤੇ ਉਦੋਂ ਪਹਿਲਾਂ ਅਰਦਾਸ ਜ਼ਰੂਰੀ ਹੈ।
ਅਰਦਾਸ ਬੇਨਤੀ ਕਰਨੀ ਆ ਮਹਾਰਾਜ ਮੂਹਰੇ।
ਠੀਕ ਹੈ ਜੀ।
ਤੇ ਨਾਲ ਹੀ ਬਾਈ ਅਖੀਰ ਦੇ ਵਿੱਚ ਮੇਰੀ ਬੇਨਤੀ ਆ, ਜਿੰਨੀਆਂ ਵੀ ਸੰਗਤਾਂ ਸਾਰੇ ਵਿਸ਼ਵ ਦੀਆਂ, ਆਲ ਵਰਲਡ ਦੀਆਂ, ਵੀ ਜਿੱਥੇ ਕਿਤੇ ਵੀ ਆਪਣਾ ਦਲਾਂ ਪੰਥਾਂ ਦਾ ਪੜਾਅ ਲੱਗਦਾ ਹੁੰਦਾ ਨਾ, ਜਿਨ੍ਹਾਂ ਦੇ ਪਿੰਡ ਵਿੱਚ ਵੀ, ਉਹ ਬਹੁਤ ਕਰਮਾਂ ਵਾਲੇ ਪਿੰਡ ਆ ਬਾਈ। ਉਹਨਾਂ ਦੇ ਕਰਮ ਆ ਕੋਈ ਪਿਛਲੇ, ਜਿਨ੍ਹਾਂ ਦੇ ਪਿੰਡ ਦਲ ਪੰਥ ਦਾ ਪੜਾਅ ਲੱਗਦਾ।
ਜੀ ਬਾਬਾ। ਜੀ ਬਾਬਾ ਜੀ।
ਇਹ ਕੋਈ ਪੰਥ ਕਹਿ ਦਈਏ, ਪੰਥ ਦੇ ਚਰਨ ਪੈਣੇ ਮਾੜੀ ਮੋਟੀ ਗੱਲ ਨਹੀਂ ਹੈਗੀ ਕੋਈ, ਇਹ ਕਰੋੜਾਂ ਹੀ ਪਾਪ ਕੱਟੇ ਜਾਂਦੇ ਮਹਾਰਾਜ ਦੇ।
ਸਹੀ ਗੱਲ ਹੈ ਜੀ।
ਜਦੋਂ ਸਿੰਘਾਂ ਦੇ ਦਰਸ਼ਨ ਹੀ, ਬਾਣੇ ਵਾਲੇ ਸਿੰਘ ਦੇ ਦਰਸ਼ਨ ਹੀ ਹੋ ਜਾਣ ਨਾ, ਕਰੋੜਾਂ ਹੀ ਪਾਪ ਕੱਟੇ ਜਾਂਦੇ ਆ। ਤੇ ਜੇ ਬਾਣਾ ਪਾ ਹੀ ਲਿਆ ਤਾਂ ਉਹਦੀਆਂ ਤਾਂ ਗੱਲਾਂ ਹੀ ਪਾਰਦੀਆਂ ਜੀ।
ਜੀ ਬਾਬਾ। ਜੀ ਬਾਬਾ।
ਤੇ ਅਖੀਰ ਦੇ ਵਿੱਚ ਇਹੀ ਬੇਨਤੀ ਆ ਵੀ ਜਿਨ੍ਹਾਂ ਦੇ ਪਿੰਡ ਵੀ ਪੜਾਅ ਲੱਗਦਾ ਹੁੰਦਾ, ਸਾਰੇ ਉੱਥੇ ਜਾ ਕੇ ਸਿੰਘਾਂ ਦੇ ਕੋਲੇ ਜਾਇਆ ਕਰੋ ਤੇ ਉਹਨਾਂ ਚੋਂ ਬਚਨ ਬਲਾ ਸੁਣਿਆ ਕਰੋ ਇਤਿਹਾਸ ਦੇ ਬਾਰੇ, ਕੋਈ ਮਰਿਆਦਾ ਦਾ ਗਿਆਨ ਉਹਨਾਂ ਤੋਂ, ਬਾਣੀ ਦਾ ਗਿਆਨ ਲਿਆ ਕਰੋ ਜਾ ਕੇ, ਆਪਦੇ ਬੱਚਿਆਂ ਨੂੰ ਦਿਖਾਇਆ ਕਰੋ ਵੀ ਸਿੰਘ ਬੰਨ ਉਹ।
ਜੀ ਬਾਬਾ।
ਠੀਕ ਹੈ ਜੀ। ਤੇ ਵੱਧ ਚੜ੍ਹ ਕੇ ਸਿੰਘਾਂ ਨੂੰ ਬੱਕਰੇ ਹਾਜ਼ਰ ਕਰਿਆ ਕਰੋ, ਰਸਤਾਂ ਵਾਸਤਾਂ ਹਾਜ਼ਰ ਕਰਿਆ ਕਰੋ, ਘੋੜਿਆਂ ਦੀਆਂ ਸੇਵਾ ਕਰਵਾਇਆ ਕਰੋ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਪਾਤਸ਼ਾਹ ਜੀਆਂ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।